ਸਿੱਖ ਇਤਿਹਾਸ ਸ਼ਹਾਦਤਾਂ ਤੇ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਹੈ। ਸਭ ਨੂੰ ਪਤਾ ਹੈ, ਜੇ ਗੱਲ ਕਰੀਏ ਕਿ ਗੁਰੂ ਸਾਹਿਬਾਨਾਂ ਦੇ ਵੇਲੇ ਦੀ ਗੱਲ ਕਰੀਏ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ, ਜਾਂ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਦੇ ਵੇਲੇ ਦੀ, ਤਾਂ ਜੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਵਾਲੇ ਭਾਈ ਮੋਤੀ ਰਾਮ ਨੂੰ ਸ਼ਹੀਦ ਕੀਤਾ ਗਿਆ ਤੇ ਕਿੱਦਾਂ ਕਿੱਦਾਂ ਦੇ ਤਸੀਹੇ ਦਿੱਤੇ ਜਾਂਦੇ ਰਹੇ। ਇਹ ਸਾਰੇ ਜਿਹੜੇ ਆ ਇਤਿਹਾਸ ਦੇ ਇੱਕ ਸੁਨਹਿਰੀ ਜਿਹੜੇ ਕਹਿ ਲਈਏ ਕਿ ਪੰਨਿਆਂ ਦੇ ਉੱਤੇ ਲਿਖੇ ਹੋਏ ਨੇ। ਭਾਈ ਤਾਰੂ ਸਿੰਘ ਨੂੰ ਖੋਪਰ ਲਹਾ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਭਾਈ ਮਨੀ ਸਿੰਘ ਦੀ ਗੱਲ ਕਰੀਏ ਤਾਂ ਬੰਦ-ਬੰਦ ਕੱਟ ਕੇ ਸ਼ਹੀਦ ਉਹਨਾਂ ਨੂੰ ਕਰ ਦਿੱਤਾ ਗਿਆ। ਤੇ ਜਿਹੜਾ ਸਿੱਖ ਰਾਜ ਸਥਾਪਿਤ ਕਰਨ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕਿੰਨੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਇਹ ਵੀ ਇਤਿਹਾਸ ਦੇ ਵਿੱਚ ਇੱਕ ਅਲੱਗ ਪਹਿਲੂ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਨੋਚੀਆਂ ਗਈਆਂ, ਜਮੂਰਾਂ ਦੇ ਨਾਲ ਉਹਨਾਂ ਨੂੰ ਜਿਹੜਾ ਨੋਚ-ਨੋਚ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੇ ਵੀ ਬੰਦ-ਬੰਦ ਕੱਟੇ ਗਏ ਸਨ। ਇੱਥੋਂ ਤੱਕ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਚਾਰ ਸਾਲਾਂ ਦੇ ਪੁੱਤਰ ਨੂੰ ਵੀ ਉਹਨਾਂ ਦੇ ਜਿਹੜਾ ਕਲੇਜਾ ਕੱਢ ਕੇ, ਚਾਰ ਸਾਲਾ ਪੁੱਤਰ ਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਗਿਆ ਸੀ। ਗੁਰੂ ਗੋਬਿੰਦ ਸਿੰਘ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਜੰਗਾਂ ਲੜੀਆਂ, ਹਰ ਜੰਗ ਦੇ ਵਿੱਚ ਫਤਿਹ ਹਾਸਲ ਕੀਤੀ। ਜਦੋਂ ਸਿੱਖੀ ਦੀ ਪੰਥ ਦੀ ਚੜ੍ਹਦੀ ਕਲਾ ਪਹਾੜੀਆਂ ਤੋਂ ਸਹਾਰੀ ਨਾ ਗਈ ਤਾਂ ਭੰਗਾਣੀ ਦਾ ਜਿਹੜਾ ਯੁੱਧ ਹੋਇਆ, ਜਿਸ ਤੋਂ ਬਾਅਦ ਕਹਿ ਲਈਏ ਕਿ ਸਾਹਿਬਜ਼ਾਦਾ ਅਜੀਤ ਸਿੰਘ ਦਾ ਨਾਮ ਵੀ ਉਸ ਜਿੱਤ ਤੋਂ ਬਾਅਦ ਰੱਖਿਆ ਗਿਆ ਸੀ। ਭੰਗਾਣੀ ਦੇ ਯੁੱਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਦਦ ਕੀਤੀ ਪੀਰ ਬੁੱਧੂ ਸ਼ਾਹ ਨੇ। ਆਪਣੇ ਭਰਾ, ਭਤੀਜੇ ਤੇ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਸਨ, ਉਹਨਾਂ ਦੇ ਮੁਰੀਦ ਸਨ, ਉਹ ਉਹਨਾਂ ਨੂੰ ਨਾਲ ਲੈ ਕੇ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰਨ ਵਾਸਤੇ ਭੰਗਾਣੀ ਦੇ ਯੁੱਧ ਵਿੱਚ ਗਏ, ਜਿੱਥੇ ਉਹਨਾਂ ਦੇ ਭਰਾ ਸ਼ਹੀਦ ਹੋਏ, ਭਤੀਜੇ ਸ਼ਹੀਦ ਹੋਏ ਤੇ ਕਈ ਮੁਰੀਦ ਵੀ ਸ਼ਹੀਦ ਹੋਏ। ਇਸ ਤੋਂ ਬਾਅਦ ਇੱਕ ਵਾਰ ਗੁਰੂ ਸਾਹਿਬ ਭੰਗਾਣੀ ਦੇ ਯੁੱਧ ਤੋਂ ਬਾਅਦ ਬੈਠੇ ਕੇਸਾਂ ਨੂੰ ਕੰਘਾ ਕਰ ਰਹੇ ਸਨ ਤਾਂ ਪੀਰ ਬੁੱਧੂ ਸ਼ਾਹ ਵੀ ਉੱਥੇ ਉਹਨਾਂ ਦੇ ਕੋਲ ਮੌਜੂਦ ਸਨ ਤੇ ਗੁਰੂ ਸਾਹਿਬ ਨੇ ਸੁਭਾਗੇ ਹੀ ਪੀਰ ਬੁੱਧੂ ਸ਼ਾਹ ਨੂੰ ਕਿਹਾ ਕਿ ਬੁੱਧੂ ਸ਼ਾਹ ਜੀ, ਤੁਸੀਂ ਤਾਂ ਮਦਦ ਕੀਤੀ ਹੈ ਜੰਗ ਦੇ ਵਿੱਚ, ਇੰਨੇ ਤੁਹਾਡੇ ਮੁਰੀਦ ਵੀ ਸ਼ਹੀਦ ਹੋਏ ਨੇ, ਮੰਗ ਲਓ ਤੁਸੀਂ ਕੀ ਮੰਗਣਾ ਚਾਹੁੰਦੇ ਹੋ। ਤਾਂ ਪੀਰ ਬੁੱਧੂ ਸ਼ਾਹ ਨੇ ਕਿਹਾ ਕਿ ਗੁਰੂ ਪਾਤਸ਼ਾਹ, ਮੈਨੂੰ ਕੁਝ ਵੀ ਨਹੀਂ ਚਾਹੀਦਾ, ਤੁਹਾਡੀ ਸਿੱਖੀ ਹੀ ਮੇਰੇ ਲਈ ਸਭ ਕੁਝ ਹੈ। ਤਾਂ ਗੁਰੂ ਸਾਹਿਬ ਨੇ ਫਿਰ ਵੀ ਕਿਹਾ ਕਿ ਬੁੱਧੂ ਸ਼ਾਹ ਜੀ ਮੰਗੋ, ਫਿਰ ਵੀ ਅੱਜ ਤਰੁੱਠੇ ਆ ਤੁਹਾਡੇ ਤੇ। ਤਾਂ ਪੀਰ ਬੁੱਧੂ ਸ਼ਾਹ ਨੇ ਕਿਹਾ ਕਿ ਗੁਰੂ ਸਾਹਿਬ, ਮੇਰੀ ਇੱਕ ਬੇਨਤੀ ਹੈ ਕਿ ਜਿਹੜੇ ਕੰਘੇ ਨਾਲ ਤੁਸੀਂ ਕੇਸ ਵਾਹ ਰਹੇ ਹੋ, ਇਹ ਕੰਘਾ ਮੇਰੀ ਝੋਲੀ ਪਾ ਦਿਓ। ਫਿਰ ਉਹ ਜਿਹੜਾ ਕੰਘਾ ਤੇ ਕੇਸ ਗੁਰੂ ਸਾਹਿਬ ਨੇ ਜਿਹੜੇ ਪੀਰ ਬੁੱਧੂ ਸ਼ਾਹ ਦੀ ਝੋਲੀ ਦੇ ਵਿੱਚ ਪਾਏ। ਅੱਜ ਵੀ ਪੀਰ ਬੁੱਧੂ ਸ਼ਾਹ ਦੀ ਸੱਤਵੀਂ ਅੱਠਵੀਂ ਪੀੜ੍ਹੀ ਦੇ ਕੋਲ ਉਹ ਕੰਘਾ ਤੇ ਕੇਸ ਮੌਜੂਦ ਹਨ। ਇਹ ਤੋਂ ਬਾਅਦ ਜਦੋਂ ਭੰਗਾਣੀ ਦੇ ਯੁੱਧ ਤੋਂ ਬਾਅਦ ਇਹ ਦਾਤ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੀਰ ਬੁੱਧੂ ਸ਼ਾਹ ਦੀ ਝੋਲੀ ਦੇ ਵਿੱਚ ਪਾਈ ਤਾਂ ਪੀਰ ਬੁੱਧੂ ਸ਼ਾਹ ਆਪਣੇ ਗ੍ਰਹਿ ਵਾਪਸ ਸਡੌਰੇ ਦੇ ਵਿੱਚ ਆ ਗਏ, ਜਿੱਥੇ ਉਸਮਾਨ ਖਾਨ ਜਿਹੜਾ ਹੈ ਉਸ ਟਾਈਮ ਦਾ ਸੂਬੇਦਾਰ ਕਹਿ ਸਕਦੇ ਹਾਂ।
ਉਸਮਾਨ ਖਾਨ ਨੂੰ ਇਸ ਗੱਲ ਦੀ ਬੜੀ ਤਲਖੀ ਸੀ ਪੀਰ ਬੁੱਧੂ ਸ਼ਾਹ ਦੇ ਉੱਤੇ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕੀਤੀ ਆ। ਇੱਕ ਪਾਸੇ ਔਰੰਗਜ਼ੇਬ ਦਾ ਹੁਕਮ ਸੀ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਜਿਹੜੀਆਂ ਫੌਜਾਂ ਖਿਲਾਫ ਚਾੜੀਆਂ, ਬਾਈ ਧਾਰ ਦੇ ਰਾਜਿਆਂ ਦੀ ਜੇ ਗੱਲ ਕਰੀਏ, ਉਹਨਾਂ ਨੇ ਵੀ ਔਰੰਗਜ਼ੇਬ ਦਾ ਸਾਥ ਦਿੱਤਾ, ਤੇ ਦੂਜੇ ਪਾਸੇ ਪੀਰ ਬੁੱਧੂ ਸ਼ਾਹ ਹੁਣਾਂ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਹੁਣਾਂ ਦੀ ਮਦਦ ਕੀਤੀ ਤੇ ਇਸ ਤੋਂ ਜਿਹੜੀ ਤਲਖੀ ਖਾਂਦਾ ਸੀ ਉਸਮਾਨ ਖਾਨ। ਜਦੋਂ ਸਡੌਰੇ ਦੇ ਵਿੱਚ ਪਹੁੰਚੇ ਪੀਰ ਬੁੱਧੂ ਸ਼ਾਹ ਤੇ ਉਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਨੂੰ ਗ੍ਰਿਫਤਾਰ ਕੀਤਾ। ਇੰਨੀ ਨਿਰਦਈ ਨਿਰਦਈਤਾ ਵਾਲੀ ਮੌਤ ਜਿਹੜੀ ਆ, ਇੰਨੀ ਮਤਲਬ ਕੱਟੜਤਾ ਕਹਿ ਸਕਦੇ ਕਿ ਇੰਨੀ ਗੰਦੀ ਮੌਤ ਜਿਹੜੀ ਉਹਨਾਂ ਨੂੰ ਦਿੱਤੀ ਗਈ। ਪੀਰ ਬੁੱਧੂ ਸ਼ਾਹ ਨੂੰ ਸਿਰ ਤੱਕ ਜ਼ਮੀਨ ਦੇ ਵਿੱਚ ਗੱਡਿਆ ਤੇ ਉਹਨਾਂ ਦੇ ਸਿਰ ਦੇ ਵਿੱਚ ਪੱਥਰ ਮਾਰੇ ਗਏ। ਪੀਰ ਬੁੱਧੂ ਸ਼ਾਹ ਦੇ ਸਿਰ ਦੇ ਵਿੱਚ ਪੱਥਰ ਮਾਰੇ ਗਏ, ਜ਼ਮੀਨ ਤੱਕ ਜਿਹੜਾ ਸਿਰ ਤੱਕ ਜਿਹੜਾ ਜ਼ਮੀਨ ਦੇ ਵਿੱਚ ਉਹਨਾਂ ਨੂੰ ਗੱਡਿਆ, ਸਿਰ ਦੇ ਉੱਤੇ ਪੱਥਰ ਮਾਰੇ ਗਏ। ਉਸ ਤੋਂ ਬਾਅਦ ਉਹਨਾਂ ਦੇ ਸਿਰ ਦੇ ਵਿੱਚ ਦਹੀਂ ਤੇ ਗੁੜ ਜਿਹੜਾ ਉਹ ਰਲਾ ਕੇ ਪਾਇਆ ਗਿਆ। ਦਹੀਂ ਤੇ ਗੁੜ ਮਿੱਠਾ ਹੁੰਦਾ ਹੈ, ਤੇ ਉਸ ਤੋਂ ਬਾਅਦ ਜਦੋਂ ਸਿਰ ਦੇ ਵਿੱਚ ਦਹੀਂ ਤੇ ਗੁੜ ਪਾ ਦਿੱਤਾ ਤੇ ਉਹਨਾਂ ਦੇ ਉੱਤੇ ਜੰਗਲੀ ਕੁੱਤੇ ਛੱਡ ਦਿੱਤੇ ਗਏ। ਉਹਨਾਂ ਕੁੱਤਿਆਂ ਨੇ ਪੀਰ ਬੁੱਧੂ ਸ਼ਾਹ ਦੇ ਸਿਰ ਨੂੰ ਨੋਚ ਨੋਚ ਕੇ ਖਾਧਾ। ਸੋ ਅਜਿਹੀ ਮੌਤ ਜਿਹੜੀ ਹੈ ਪੀਰ ਬੁੱਧੂ ਸ਼ਾਹ ਨੂੰ ਦਿੱਤੀ ਗਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਭੰਗਾਣੀ ਦੇ ਯੁੱਧ ਦੇ ਵਿੱਚ ਮਦਦ ਕਰਨ ਨੂੰ ਲੈ ਕੇ। ਤੇ ਜੇ ਗੱਲ ਕਰੀਏ ਉਸ ਤੋਂ ਬਾਅਦ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਦੀ ਗੱਲ ਕਰੀਏ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ, ਉਸ ਤੋਂ ਪਹਿਲਾਂ ਸਡੋਰੇ ਦੇ ਉੱਤੇ ਹਮਲਾ ਕੀਤਾ, ਤਾਂ ਸਡੋਰੇ ਦੇ ਉੱਤੇ ਹਮਲਾ ਕਰਕੇ ਪਹਿਲਾਂ ਉਹਨਾਂ ਨੇ ਉਸਮਾਨ ਖਾਨ ਨੂੰ ਸੋਧਿਆ, ਸਡੋਰਾ ਫਤਿਹ ਕੀਤਾ, ਸਡੋਰੇ ਦੇ ਵਿੱਚ ਜਿਹੜੀ ਇੱਟ ਨਾਲ ਇੱਟ ਖੜਕਾਤੀ, ਉਜਾੜਿਆ ਸ਼ਹਿਰ, ਉਸਮਾਨ ਖਾਨ ਨੂੰ ਸੋਧ ਦਿੱਤਾ ਤੇ ਪੀਰ ਬੁੱਧੂ ਸ਼ਾਹ ਦੇ ਪੁੱਤਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਫੌਜਦਾਰ ਬਣਾਉਣਾ ਚਾਹਿਆ, ਪਰ ਪੀਰ ਬੁੱਧੂ ਸ਼ਾਹ ਦੇ ਪੁੱਤਰ ਨੇ ਮਨਾ ਕਰ ਦਿੱਤਾ ਕਿ ਸਾਨੂੰ ਕਿਸੇ ਵੀ ਅਹੁਦੇ ਦੀ ਜ਼ਰੂਰਤ ਨਹੀਂ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਵੱਲੋਂ ਜਿਹੜੀ ਮਿਲੀ ਦਾਤ ਸੀ ਕੰਘਾ ਤੇ ਕੇਸ, ਪੀਰ ਬੁੱਧੂ ਸ਼ਾਹ ਨੇ ਆਪਣੀ ਹਵੇਲੀ ਦੇ ਵਿੱਚ ਕਿਸੇ ਦੀਵਾਰ ਦੇ ਵਿੱਚ, ਕੰਧ ਦੇ ਵਿੱਚ ਲੁਕਾ ਦਿੱਤੀ ਸੀ। ਇਸ ਗੱਲ ਦਾ ਪੀਰ ਬੁੱਧੂ ਸ਼ਾਹ ਦੇ ਬੇਟੇ ਨੂੰ ਪਤਾ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਡੋਰਾ ਫਤਿਹ ਕੀਤਾ, ਉਸਮਾਨ ਖਾਨ ਨੂੰ ਮਾਰਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਦੇ ਪੁੱਤ ਨੂੰ ਫੌਜਦਾਰ ਬਣਾਉਣਾ ਚਾਹਿਆ ਤੇ ਉਸਨੇ ਮਨਾ ਕਰ ਦਿੱਤਾ ਤੇ ਕਿਹਾ ਕਿ ਤੁਹਾਡੇ ਕੋਲ ਅੱਜ ਫੌਜਾਂ ਨੇ, ਮੇਰੀ ਬਸ ਇੱਕੋ ਇੱਕ ਬੇਨਤੀ ਹੈ ਕਿ ਗੁਰੂ ਗੋਬਿੰਦ ਸਿੰਘ ਦੀ ਦਾਤ ਜਿਹੜੀ ਹੈ ਉਹ ਸਾਡੇ ਕੋਲ ਇੱਕ ਪਈ ਹੋਈ ਹੈ, ਹਵੇਲੀ ਦੇ ਵਿੱਚ ਪਈ ਹੈ, ਤੇ ਕਿਰਪਾ ਕਰਕੇ ਤੁਹਾਡੇ ਕੋਲ ਇੰਨੇ ਸਿੰਘ ਨੇ ਤੇ ਉਹ ਜਿਹੜੀ ਦਾਤ ਆ ਸਾਨੂੰ ਲੱਭ ਕੇ ਦਿੱਤੀ ਜਾਵੇ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਸਾਥੀ ਸਿੰਘਾਂ ਨੂੰ ਹੁਕਮ ਕੀਤਾ ਤੇ ਸਿੰਘਾਂ ਨੇ ਜਿਹੜੀ ਆ ਹਵੇਲੀ ਦੀਆਂ ਕੰਧਾਂ ਪੁੱਟ ਦਿੱਤੀਆਂ, ਕੰਧਾਂ ਉਧੇੜ ਦਿੱਤੀਆਂ ਤੇ ਗੁਰੂ ਗੋਬਿੰਦ ਸਿੰਘ ਵੱਲੋਂ ਬਖਸ਼ਿਆ ਕੰਘਾ ਤੇ ਕੇਸ ਜਿਹੜੇ ਆ ਉਹ ਪੀਰ ਬੁੱਧੂ ਸ਼ਾਹ ਦੇ ਪੁੱਤ ਦੀ ਝੋਲੀ ਦੇ ਵਿੱਚ ਪਾਏ। ਸੋ ਇਹ ਜਿਹੜੀ ਸਜ਼ਾ ਪੀਰ ਬੁੱਧੂ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰਨ ਦੀ ਮਿਲੀ। ਅਜਿਹੀ ਹੋਰ ਜਾਣਕਾਰੀ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursift T V.